ਤੁਸੀਂ ਵੇਖ ਰਹੇ ਹੋ Punjab news 7। ਪੜ੍ਹਦਾ ਪੰਜਾਬ ਤੇ ਸਿੱਖਿਆ ਕ੍ਰਾਂਤੀ ਨੂੰ ਮੁੱਖ ਰੱਖਦੇ ਹੋਏ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਵੱਲੋਂ ਪਿੰਡ ਖਾਬੜਾ ਅਤੇ ਪਿੰਡ ਜ਼ਿਮੀਂਦਾਰਾ ਬਹਿਰਾਮਪੁਰ ਸਕੂਲਾਂ ਦਾ ਕੀਤਾ ਉਦਘਾਟਨ। ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਸਨ ਤੇ ਪਿੰਡ ਵਾਸੀ। Punjab news 7 report, Soni Sagi.
ਹਾਂਜੀ, 95 ਮੀਟਰ ਸਰ, 4,75,000 ਦੇ ਨਾਲ ਆਪਣੀ ਚਾਰ ਦੀਵਾਰੀ ਹੋਈ ਹੈ ਕੰਪਲੀਟ ਆ ਸਰ ਸਾਡੀ।
ਹੈ ਫਰਕ ਸਕੂਲ 'ਚ? ਕੰਮ ਹੋਏ? ਦੱਸੋ ਬਈ। ਕਿੰਨੀ ਵਧੀਆ ਬਣਾਤੀ ਹੈ।
ਹਾਂ, ਵਧੀਆ ਬਣ ਗਿਆ ਜੀ ਹੁਣ।
ਅੱਜ ਤੱਕ ਪਹਿਲਾਂ ਤਾਂ ਹੋਈਆਂ ਨਹੀਂ, ਪਹਿਲੀ ਵਾਰੀ ਹੋਇਆ।
ਬਹਿ ਜਾਓ ਪੁੱਤ, ਬਹਿ ਜਾਓ, ਬਹਿ ਜਾਓ।
ਨਿੱਕੇ ਜਿਹੇ ਸੱਦੇ ਤੇ।
ਬਹੁਤ ਹੀ ਸਤਿਕਾਰਯੋਗ, ਅੱਜ ਸਾਡੇ ਲਈ ਬਹੁਤ ਮਾਣ ਦੀ ਗੱਲ ਹੈਗੀ ਹੈ, ਇੰਟਰਵੈਂਸ਼ਨ ਕਰਕੇ ਸਾਨੂੰ ਮਿਲਿਆ ਹੈਗਾ। ਤਿੰਨ ਸਾਡੇ ਵਿਧਾਇਕ ਸਾਹਿਬ ਨੇ, ਤਾਂ ਮੰਤਰੀ ਸਾਹਿਬ ਹੀ ਹੈ ਸਾਡੇ ਇੱਕ ਹਲਕੇ ਚੋਂ, ਤਾਂ ਇਹਨਾਂ ਤਿੰਨਾਂ ਨੇ ਪੂਰਾ ਜ਼ੋਰ ਲਗਾ
ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ
ਆਹੀ ਪਾ ਦਿੰਦਾ। ਠੀਕ ਹੈ ਜੀ।
ਅੱਜ ਖਾਬੜਾ ਸਕੂਲ 'ਚ ਪਹੁੰਚੇ ਹਾਂ, ਕਿਆ ਕਹਿਣਾ ਚਾਹੋਗੇ?
ਅੱਜ ਮੈਂ ਖਾਬੜਾ ਦਾ ਇੱਥੇ ਪ੍ਰਾਇਮਰੀ ਸਕੂਲ ਹੈ ਜੀ, ਇੱਥੇ ਪਹੁੰਚਿਆ। ਜੋ ਸਿੱਖਿਆ ਕ੍ਰਾਂਤੀ ਪੰਜਾਬ 'ਚ ਚੱਲ ਰਹੀ ਹੈ, ਉਹਦੇ ਤਹਿਤ ਜਿਹੜਾ ਇਸ ਸਕੂਲ 'ਚ ਵੀ 4.75 ਲੱਖ ਦੇ ਕਰੀਬ ਇੱਥੇ ਪੈਸਾ ਆਇਆ ਔਰ ਇਹ ਚਾਰ ਦੀਵਾਰੀ ਤੁਹਾਡੇ ਸਾਹਮਣੇ ਹੈ, ਇੱਕ ਬਹੁਤ ਸ਼ਾਨਦਾਰ ਕੰਮ ਹੋਇਆ ਹੈ।
ਤੇ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਆਪਣਾ ਜੋ ਮਿਸ਼ਨ ਹੈ ਇੱਕ ਰੰਗਲਾ ਪੰਜਾਬ ਬਣਾਉਣ ਦਾ, ਇੱਕ ਸਿੱਖਿਆ ਕ੍ਰਾਂਤੀ ਜੋ ਲੈ ਕੇ ਆਏ ਨੇ ਪੰਜਾਬ 'ਚ, ਜਿਹਦੇ ਤਹਿਤ ਕਿ ਇਸ ਸਾਲ ਦਾ ਜਿਹੜਾ ਅਗਲੇ ਸਾਲ ਦਾ ਬਜਟ ਹੈ, ਉਹਦੇ 'ਚ ਤਕਰੀਬਨ 19,000 ਕਰੋੜ ਜਿਹੜਾ ਸਕੂਲਾਂ ਲਈ ਰੱਖਿਆ ਹੈ। ਸੋ ਇੱਕ ਬਹੁਤ ਵੱਡਾ ਹਿੱਸਾ ਹੈ ਇਹ ਬਜਟ ਦਾ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਿਛਲੇ 3 ਸਾਲਾਂ 'ਚ ਤਕਰੀਬਨ ਜਿਹੜਾ 12,000 ਸਕੂਲ ਹੈ ਜਿਹੜੇ, ਉਹਨਾਂ ਦੀਆਂ ਚਾਰ ਦੀਵਾਰੀਆਂ ਹੋਈਆਂ, ਕਿਉਂਕਿ ਪਹਿਲਾਂ 75 ਸਾਲਾਂ 'ਚ ਚਾਰ ਦੀਵਾਰੀਆਂ ਜਿਹੜੀਆਂ ਸਕੂਲਾਂ ਦੀਆਂ ਨਹੀਂ ਹੋਈਆਂ ਸੀ। ਔਰ 20,000 ਦੇ ਕਰੀਬ ਨਵੇਂ ਟੀਚਰ ਰੱਖੇ ਆ ਔਰ 12,000 ਤੋਂ ਵੱਧ ਟੀਚਰ ਜਿਹੜੇ ਆ ਕੱਚੇ ਸੀ, ਉਹਨਾਂ ਨੂੰ ਪੱਕੇ ਕੀਤਾ ਗਿਆ। ਸਕੂਲਾਂ 'ਚ ਚਾਰ ਦੀਵਾਰੀ, ਜਿੱਥੇ ਕਲਾਸਰੂਮ ਨਹੀਂ ਸੀ, ਨਵੇਂ 10,000 ਜਿਹੜੇ ਨਵੇਂ ਕਮਰੇ ਬਣੇ ਆ ਔਰ ਜਿੱਥੇ ਬੈਂਚ ਡੈਸਕ ਹੈ ਨਹੀਂ ਸੀ, ਉਹ ਦਿੱਤੇ ਗਏ ਆ। ਸੋ ਸਿੱਖਿਆ ਨੂੰ ਇੱਕ ਬਹੁਤ ਵੱਡਾ ਅਹਿਮ, ਸਭ ਤੋਂ ਨੰਬਰ 1 ਤੇ ਰੱਖ ਕੇ ਜਿਹੜਾ ਹੈਗਾ ਸਾਡੀ ਸਰਕਾਰ ਤੋਂ ਅਹਿਮੀਅਤ ਦਿੱਤੀ ਜਾ ਰਹੀ ਹੈ। ਔਰ ਜੋ ਬੱਚਿਆਂ ਦੇ ਰਿਜ਼ਲਟ ਵੀ ਹੁਣ ਆ ਰਹੇ ਨੇ, ਉਹ ਬਹੁਤ ਵਧੀਆ, 100%। ਹੁਣੇ ਮੈਂ ਜਾ ਕੇ ਆਇਆ ਸਿੰਘ ਭਗਵੰਤਪੁਰਾ, 100% ਰਿਜ਼ਲਟ। ਬੱਚੇ ਸਾਡੇ ਆਈਆਈਟੀ, ਸਾਡੇ ਬੱਚੇ ਜਿਹੜੇ ਉਹਦੇ ਚ ਜੇਈਈ ਦੇ ਟੈਸਟ ਸਰਕਾਰੀ ਸਕੂਲਾਂ ਦੇ ਕਲੀਅਰ ਕਰ ਰਹੇ ਨੇ, ਆਈਏਐਸ ਬਣ ਰਹੇ ਨੇ। ਆ ਹੁਣੇ ਇੱਕ ਸਾਡੇ ਹਲਕੇ ਦਾ ਇੱਕ ਬੱਚਾ ਜਿਹੜਾ ਯੂਪੀਐਸਸੀ ਆਈਏਐਸ ਟੈਸਟ ਕਲੀਅਰ ਹੋਇਆ। ਸੋ ਇੱਕ ਬਹੁਤ ਵੱਡਾ ਬਦਲਾਅ ਜਿਹੜਾ ਸਿੱਖਿਆ ਦੇ ਖੇਤਰ 'ਚ ਪੰਜਾਬ 'ਚ ਆਇਆ।
ਠੀਕ।
ਨੀਂਹ ਪੱਥਰ ਰੱਖਣ ਲਈ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਦਾ ਉਰੇ ਪਹੁੰਚਣ ਤੇ ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ ਆਖਦੇ ਹਾਂ। ਡਾਕਟਰ ਚਰਨਜੀਤ ਸਿੰਘ, ਹਲਕਾ ਵਿਧਾਇਕ ਸ੍ਰੀ ਚਮਕੌਰ ਸਾਹਿਬ, ਉਹਨਾਂ ਦਾ ਅਸੀਂ ਉਰੇ ਪਹੁੰਚਣ ਤੇ ਰਿਬਨ ਕੱਟ ਕੇ।
ਨੀ ਆਏ ਹੋਏ ਸੱਜਣਾ ਦਾ, ਹੱਥ ਜੋੜ ਕੇ ਸਵਾਗਤ ਕੀਤਾ ਨੀ ਆਏ ਹੋਏ ਸੱਜਣਾ ਦਾ, ਹੱਥ ਜੋੜ ਕੇ ਸਵਾਗਤ ਕੀਤਾ ਨੀ ਆਏ ਹੋਏ ਸੱਜਣਾ ਦਾ।
ਅਸੀਂ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ doctor
Sir, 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 sir.
ਉਹ ਸਾਰੀ ਬਾਉਂਡਰੀ ਤੇ
ਇੰਟਰਲੌਕ ਸਰ, ਟੋਟਲ ਬਿਲਡਿੰਗ ਹੁਣ
ਛੋਟੇ।
ਡਾਕਟਰ ਚਰਨਜੀਤ ਸਿੰਘ ਦੁਆਰਾ ਕੀਤੀ ਜਾ ਰਹੀ ਹੈ। ਤਾੜੀਆਂ ਨਾਲ ਧੰਨਵਾਦ ਕੀਤਾ ਜਾਵੇ ਉਹਨਾਂ ਦਾ। ਸਮਾਜ ਉਸਦਾ ਉਦਘਾਟਨ ਸਰਦਾਰ ਡਾਕਟਰ ਚਰਨਜੀਤ ਸਿੰਘ ਦੁਆਰਾ ਕੀਤਾ ਗਿਆ ਹੈ। ਅਸੀਂ ਉਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ।
ਭੱਜਿਓ, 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 ਭੱਜਿਓ। ਓਹੋ ਯਾਰ, ਆਹ ਮੁੰਡਾ ਗੱਭੇ ਆ ਗਿਆ।
91 ਸਕੂਲਾਂ ਵਿੱਚ, ਸਰਕਾਰੀ ਸਕੂਲ ਵਿੱਚ ਜੇਈ ਮੇਨ ਜਿਹੜਾ ਹੈਗਾ ਉਹ ਕਲੀਅਰ ਹੈ। ਸਾਡੇ ਜਿਹੜੇ ਇਹ ਕਹਿੰਦੇ ਕੋਈ ਐਵੇਂ ਦੀ ਗੱਲ ਨਹੀਂ ਹੈ। ਅੱਜ ਤੁਹਾਡੇ ਵਿੱਚ ਜਿਹੜੇ ਸ਼ਖਸੀਅਤ ਪਹੁੰਚੇ ਨੇ, ਉਹ ਨੇ ਡਾਕਟਰ। ਜਦੋਂ ਡਾਕਟਰ ਇਲਾਜ ਕਰਦਾ ਕਰਦਾ ਰਾਜਨੀਤੀ ਆ ਜਾਏ ਤੇ ਇੱਕ ਵਾਰੀ ਸੋਚਣਾ ਬਣਦਾ ਹੈ ਕਿ ਉਹਨਾਂ ਨੂੰ ਵੀ ਮਹਿਸੂਸ ਹੋਇਆ ਹੋਣਾ ਕਿ ਮੈਂ ਸੇਵਾ ਕਿਵੇਂ ਸਕਦਾ ਹਾਂ। ਕਿ ਹੋ ਸਕਦਾ ਜਿਹੜਾ ਹੈ ਨੂੰ ਜਿਹੜਾ ਹੈਗਾ ਆ, ਉਹ ਆਪਣੀਆਂ ਸੇਵਾਵਾਂ ਦੇ ਸਕਦੇ ਨੇ। ਤੇ ਅਸੀਂ
ਸਾਡੇ ਡੀਈਓ ਪ੍ਰੇਮ ਮਿੱਤਲ ਜੀ, ਪ੍ਰਿੰਸੀਪਲ ਮੈਡਮ, ਹੋਰ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ, ਇਸ ਪਿੰਡ ਦੇ ਸਰਪੰਚ ਸਾਹਿਬ, ਪੰਚ ਸਾਹਿਬ, ਸਾਬਕਾ ਸਰਪੰਚ ਸੋਹੀ ਜੀ, ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਡੇ ਸਿੱਖਿਆ ਕ੍ਰਾਂਤੀ ਦੇ ਕੋਆਰਡੀਨੇਟਰ ਰਜਿੰਦਰ ਸਿੰਘ ਰਾਜਾ ਜੀ, ਬੱਚਿਆਂ ਦੇ ਬਹੁਤ ਸਤਿਕਾਰਯੋਗ ਮਾਪੇ, ਮੇਰੇ ਬਜ਼ੁਰਗ ਨੌਜਵਾਨ ਸਾਥੀ ਔਰ ਪਿਆਰੇ ਪਿਆਰੇ ਸਾਡੇ ਸਕੂਲ ਦੇ ਬੱਚੇ, ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅੱਜ ਸੁਹਾਵਣਾ ਦਿਨ, ਬਹੁਤ ਬਹੁਤ ਵਧੀਆ ਅੱਜ ਦਿਨ ਕਿ ਅਸੀਂ ਸਿੱਖਿਆ ਕ੍ਰਾਂਤੀ ਦਾ ਇਹ ਦਿਨ ਅੱਜ ਮਨਾ ਰਹੇ ਹਾਂ। ਇੱਕ ਬਹੁਤ ਵੱਡੀ ਜਿੱਤ ਦੇ ਕੇ ਆਮ ਆਦਮੀ ਪਾਰਟੀ ਨੂੰ 1922 ਚ, 2022 ਚ ਲੈ ਕੇ ਆਏ। ਅਸੀਂ ਇੱਕ ਨਾਅਰਾ ਦਿੱਤਾ ਸੀ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ, ਇੱਕ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ। ਪਰ ਤੁਸੀਂ ਇੰਨੇ ਖੁੱਲ੍ਹੇ ਦਿਲ ਨਾਲ ਪੰਜਾਬੀਆਂ ਨੇ ਮੌਕਾ ਦਿੱਤਾ, 92 ਸੀਟਾਂ ਦਿੱਤੀਆਂ। ਦਿਲ ਦੀਆਂ ਗਹਿਰਾਈਆਂ ਚੋਂ ਪਹਿਲਾਂ ਸਾਰੇ ਸਾਡੇ ਹਲਕਾ ਨਿਵਾਸੀ ਪੰਜਾਬੀਆਂ ਨੂੰ ਬਹੁਤ ਬਹੁਤ ਧੰਨਵਾਦ। ਸਾਥੀਓ, ਜੋ ਕ੍ਰਾਂਤੀ ਪੰਜਾਬ ਚ ਆਈ ਹੈ।
ਆ ਦੋ ਚਾਰ ਸਾਡੇ ਮੁਜ਼ਾਫਰ ਸਕੂਲ ਦਾ ਬੱਚਾ, ਉਹ UPSC ਦੇ ISS, Indian statistical service, ਉਹਦੇ 'ਚ ਚੌਥੇ ਸਥਾਨ ਤੇ ਆਇਆ ਸਾਰੇ ਇੰਡੀਆ 'ਚ, ਜਸਵਿੰਦਰਪਾਲ ਸਿੰਘ। ਸੋ ਇਹ ਇੱਕ ਬਦਲੇ ਹੋਏ ਮਾਹੌਲ ਦੇ ਜਿਹੜੇ ਚਿੰਨ੍ਹ ਨੇ ਵੀ ਕਿਵੇਂ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ। 117, 118 ਸਕੂਲ ਆਫ ਐਮੀਨੈਂਸ ਜਿਹੜੇ ਆ, ਉਹ ਬਣਾਏ ਜਾ ਰਹੇ ਨੇ ਹਰ ਹਲਕੇ 'ਚ ਇੱਕ ਹੈ ਕਿ ਸਾਡੇ ਹਲਕੇ ਨੂੰ ਦੋ ਮਿਲੇ ਆ। ਸਾਡੇ ਹਲਕੇ 'ਚ ਦੋ ਇਸ ਲਈ ਮਿਲੇ ਕਿ ਸਾਡੇ ਗੁਰੂਆਂ, ਸਾਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਅੱਜ ਉਹ ਸ਼ਹਾਦਤਾਂ ਦਾ ਜਿਹੜਾ ਹੈਗਾ, ਉਹਨਾਂ ਕਾਰਨ ਹੀ ਜਿਹੜਾ ਅੱਜ ਅਸੀਂ ਆਜ਼ਾਦ ਇੱਥੇ ਬੈਠੇ ਆ, ਆਪਣੀਆਂ ਪਗੜੀਆਂ ਸਜਾ ਕੇ ਬੈਠੇ ਆ, ਆਪਣਾ ਧਰਮ ਜਿਹੜਾ ਹੈ, ਆਪਣਾ ਇਸ਼ਟ ਮੰਨ ਰਹੇ ਆ। ਅਗਰ ਉਹਨਾਂ ਦੀ ਕੁਰਬਾਨੀ ਨਾ ਹੁੰਦੀ ਤਾਂ ਅੱਜ ਜਿਹੜਾ ਹਿੰਦੁਸਤਾਨ ਹਿੰਦੁਸਤਾਨ ਨਾ ਹੁੰਦਾ। ਤੇ ਸਾਥੀਓ, ਬੱਚਿਆਂ ਨੂੰ ਖਾਸ
ਹਰ ਬੋਲ ਦੱਸਦਾ ਤੁਹਾਡੇ ਬਾਰੇ ਕਿ ਸ਼ਖਸੀਅਤ ਤੁਹਾਡੀ ਨਿਆਰੀ ਹੈ। ਨਿਸਵਾਰਥ ਹੋ ਕੇ ਕਰਦੇ ਸੇਵਾ, ਗੱਲ ਉਸਦੀ ਹੀ ਸਾਰੀ ਹੈ। ਕਰਦੇ ਸਭ ਦਾ ਭਲਾ ਤੇ ਕੀਤੀਆਂ ਨੇਕ ਕਮਾਈਆਂ। ਆਪ ਜੀ ਦੇ ਸਾਡੇ ਸਕੂਲ ਆਉਣ ਤੇ ਜੀ ਆਇਆਂ ਜੀ।